ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਇਹ ਚਨੇ, ਕਾਲੇ ਚਨੇ ਦੀ ਸਬਜ਼ੀ ਬਣਾਉਣੀ ਦੱਸਦੇ ਹਾਂ। ਬਹੁਤ ਹੀ ਦੇਸੀ ਤਰੀਕੇ ਨਾਲ ਆਪਾਂ ਬਣਾਈ ਹੈ ਤੇ ਬਹੁਤ ਹੀ ਟੇਸਟੀ ਬਣੀ ਆ। ਬੱਚੇ ਵੀ ਬਹੁਤ ਚਾਅ ਨਾਲ ਖਾਣਗੇ ਤੇ ਵੱਡੇ ਤਾਂ ਖਾਣਗੇ ਖਾਣਗੇ। ਤੇ ਜੇ ਤੁਸੀਂ ਇਸ ਤਰ੍ਹਾਂ ਬਣਾਓਗੇ, ਇਹ ਮੇਰੇ ਚਨੇ ਦੀ ਸਬਜ਼ੀ ਬਣੀ ਹੋਈ ਹੈ, ਕਾਲੇ ਛੋਲਿਆਂ ਦੀ ਸਬਜ਼ੀ ਆਪਾਂ ਜਾਣੀ ਕਿ ਕਹਿ ਸਕਦੇ ਹਾਂ, ਤੇ ਬਹੁਤ ਹੀ ਟੇਸਟੀ ਬਣੀ ਆ। ਤੇ ਆਓ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਆਪਾਂ ਬਣਾਉਣੇ ਆ। ਇਹ ਮੈਂ ਗੈਸ ਦੇ ਵਿੱਚ ਛੋਲਿਆਂ ਨੂੰ ਚਾਰ ਸੀਟੀਆਂ ਵਜਾਤੀਆਂ। ਪਹਿਲਾਂ ਮੈਂ ਇਹਨਾਂ ਨੂੰ ਪੰਜ ਛੇ ਘੰਟੇ ਭਿਉਂ ਕੇ ਰੱਖਿਆ ਹੋਇਆ ਸੀ ਤੇ ਤੁਸੀਂ ਦੇਖ ਸਕਦੇ ਆ, ਇਹ ਆਪਣੇ ਇਸ ਤਰ੍ਹਾਂ ਆਪਾਂ ਫੇਹ ਕੇ ਦੇਖ ਲਏ ਆ ਤੇ ਆਪਣੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਬਣ ਕੇ ਹੋਏ ਆ ਰੈਡੀ। ਤੇ ਜਿਹੜਾ ਇਹ ਪਾਣੀ ਆ, ਇਹ ਪਾਣੀ ਵੀ ਆਪਾਂ ਡੋਲ੍ਹਣਾ ਨਹੀਂ, ਕਿਉਂਕਿ ਸਾਰੇ ਪਾਣੀ ਦੇ ਵਿੱਚ ਹੀ ਤਾਂ ਇਹਦੇ ਤੱਤ ਆ, ਤੇ ਆਪਾਂ ਪਾਣੀ ਵੀ ਵਿੱਚ ਹੀ ਰੱਖਾਂਗੇ ਤੇ ਇਹਨੂੰ ਆਪਾਂ ਕਿਸੇ ਹੋਰ ਬਰਤਨ ਦੇ ਵਿੱਚ ਆਪਾਂ ਕੱਢ ਲੈਂਦੇ ਹਾਂ। ਇਸ ਤਰ੍ਹਾਂ ਆਪਾਂ ਸਾਰਾ ਪਾਣੀ ਇਹਦੇ ਵਿੱਚ ਹੀ ਪਾਉਣਾ ਜਦੋਂ ਆਪਾਂ ਤਰੀ ਬਣਾਉਣੀ ਆ, ਤੇ ਇਹ ਪਾਣੀ ਵੀ ਆਪਾਂ ਵਿੱਚ ਹੀ ਪਾਉਣਾ। ਇਹਦੇ ਵਿੱਚ ਬਹੁਤ ਵਧੀਆ ਤੱਤ ਆ ਜੀ। ਇਹ ਪਾਣੀ ਕਈ ਹੁਣ ਲੋਕ ਪਾਣੀ ਡੋਲ੍ਹ ਦਿੰਦੇ ਆ, ਪਰ ਅਸੀਂ ਪਾਣੀ ਨਹੀਂ ਡੋਲ੍ਹਦੇ। ਅਸੀਂ ਮੈਂ ਇਸ ਤਰੀਕੇ ਨਾਲ ਹੀ ਸਬਜ਼ੀ ਬਣਾਉਣੀ ਆ। ਤੇ ਇੱਧਰ ਮੈਂ ਗੈਸ ਨੂੰ ਕਰ ਲਿਆ ਔਨ ਤੇ ਉੱਪਰ ਮੈਂ ਇਹਦੇ ਕੁੱਕਰ ਰੱਖਤਾ। ਤੇ ਹੁਣ ਦੇਖੋ ਜੀ, ਆਪਣਾ ਪਾਣੀ ਸੁੱਕ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਇਹ ਆਪਾਂ ਸਰ੍ਹੋਂ ਦਾ ਤੇਲ ਪਾਤਾ। ਤੇ ਓਨਾ ਚਿਰ ਨਹੀਂ ਤੁਸੀਂ ਕਰਨਾ ਜਿੰਨਾ ਚਿਰ ਸਰ੍ਹੋਂ ਦਾ ਤੇਲ ਦੇ ਵਿੱਚੋਂ ਧੂੰਆਂ ਨਹੀਂ ਨਿਕਲਣ ਲੱਗਦਾ, ਕਿਉਂਕਿ ਨਹੀਂ ਤਾਂ ਇਹਦਾ ਕੱਚਾਪਣ ਰਹਿ ਜਾਊਗਾ। ਇੱਧਰ ਆਪਾਂ ਦੇਖੋ ਜੀ, ਬਰੀਕ ਬਰੀਕ ਗੰਢੇ ਕੱਟੇ ਹੋਏ ਆ, ਪਲੇਟ ਭਰ ਕੇ ਕੱਟੇ ਆ, ਅੱਠ ਦਸ ਗੰਢੇ ਆਪਾਂ ਕੱਟੇ ਆ, ਕਿਉਂਕਿ ਇਹ ਜਿਹੜੇ ਆਪਾਂ ਬਰੀਕ ਗੰਢੇ ਕੱਟੇ ਆ, ਇਹਨਾਂ ਦੇ ਨਾਲ ਹੀ ਟੇਸਟ ਬਹੁਤ ਹੀ ਵਧੀਆ ਆਉਣਾ ਸਬਜ਼ੀ ਦਾ। ਤੇ ਇੱਧਰ ਆਪਾਂ ਦੋ ਟਮਾਟਰ ਕੱਟੇ ਆ, ਅਦਰਕ ਲੰਬਾ ਲੰਬਾ ਕੱਟ ਲਿਆ ਤੇ ਦੋ ਹਰੀਆਂ ਮਿਰਚਾਂ ਕੱਟੀਆਂ ਹੋਈਆਂ, ਤੇ ਇਹ ਆਪਾਂ ਟਮਾਟਰ ਕੱਟੇ ਆ ਬਰੀਕ। ਤੇ ਜਦੋਂ ਆਪਣਾ ਧੂੰਆਂ ਨਿਕਲਣ ਲੱਗਾ, ਉਦੋਂ ਹੀ ਆਪਾਂ ਇਹਦੇ ਵਿੱਚ ਪਿਆਜ਼ ਪਾਉਣੇ ਆ, ਓਨਾ ਚਿਰ ਨਹੀਂ ਪਾਉਣੇ, ਕਿਉਂਕਿ ਜਿਹੜਾ ਹੈਗਾ ਕਈਆਂ ਨੇ ਮੈਨੂੰ ਇਸ ਤਰ੍ਹਾਂ ਕਮੈਂਟ ਕੀਤੀ ਹੈ ਵੀ ਤੁਹਾਡਾ ਜਿਹੜਾ ਤੇਲ ਆ ਉਹ ਕੱਚਾ ਰਹਿ ਜਾਂਦਾ। ਨਹੀਂ ਜੀ, ਮੈਂ ਧੂੰਆਂ ਜਿੰਨਾ ਚਿਰ ਨਹੀਂ ਨਿਕਲਦਾ ਓਨਾ ਚਿਰ ਮੈਂ ਕੁਛ ਵੀ ਨਹੀਂ ਪਾਉਂਦੀ। ਦੇਖੋ ਜੀ, ਤੁਸੀਂ ਦੇਖ ਸਕਦੇ ਵੀਡੀਓ ਦੇ ਵਿੱਚ, ਇਹਦੇ ਵਿੱਚ ਧੂੰਆਂ ਨਿਕਲਣ ਲੱਗ ਪਿਆ ਤੇ ਇਹ ਆਪਣਾ ਤੇਲ ਪੱਕ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਇਹ ਆਪਾਂ ਜੀਰਾ ਪਾਤਾ ਹੁਣ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਬਰੀਕ ਕੱਟੇ ਹੋਏ ਪਿਆਜ਼ ਆ, ਆਪਾਂ ਉਹ ਪਾ ਦਿਆਂਗੇ। ਕਈ ਹੁਣ ਗ੍ਰੈਂਡ ਕਰਕੇ ਵੀ ਪਿਆਜ਼ ਪਾਉਂਦੇ ਆ, ਮੈਂ ਗ੍ਰੈਂਡ ਕਰਕੇ ਨਹੀਂ ਪਾਉਂਦੀ, ਮੈਂ ਇਸੇ ਤਰ੍ਹਾਂ ਹੀ ਪਾਉਣੀ ਆ। ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣਦੀ ਹੈ। ਤੁਸੀਂ ਇਸੇ ਤਰ੍ਹਾਂ ਹੀ ਬਰੀਕ ਕੱਟ ਕੇ ਪਾਇਓ ਜੋ, ਤੇ ਬਹੁਤ ਹੀ ਟੇਸਟੀ ਸਬਜ਼ੀ ਬਣੂਗੀ। ਜੇ ਤੁਸੀਂ ਮੇਰੇ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਮੈਂ ਨਵੀਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।
ਇਹ ਆਪਾਂ ਪਿਆਜ਼ ਪਾ ਲਏ ਵਿੱਚ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਹਿਲਾ ਦੇਣਾ ਇਹਦੇ ਵਿੱਚ, ਕਿਉਂਕਿ ਸਾਰਾ ਤੇਲ ਇਹਦੇ ਮਿਕਸ ਹੋ ਜਾਊਗਾ ਇਹਨਾਂ ਦੇ ਵਿੱਚ ਅਤੇ ਫਿਰ ਇਹ ਵਧੀਆ ਭੁੱਜ ਜਾਣਗੇ ਆਪਣੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦਿਆਂਗੇ ਫਿਰ। ਹੁਣ ਆਪਾਂ ਇਹਦੇ ਵਿੱਚ ਅਦਰਕ ਜਿਹੜਾ ਲੰਬਾ ਕੱਟਿਆ ਹੋਇਆ ਤੇ ਹਰੀ ਮਿਰਚ ਉਹ ਵੀ ਆਪਾਂ ਪਾ ਦੇਵਾਂਗੇ। ਆਪਾਂ ਟਮਾਟਰ ਨਹੀਂ ਪਾਉਣੇ। ਟਮਾਟਰ ਆਪਾਂ ਜਿੰਨਾ ਚਿਰ ਆਪਣੇ ਪਿਆਜ਼ ਨਹੀਂ ਭੁੱਜਦੇ, ਉਨਾ ਚਿਰ ਆਪਾਂ ਇਹਦੇ ਵਿੱਚ ਟਮਾਟਰ ਨਹੀਂ ਪਾਉਣੇ। ਇਹ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਇਹ ਜਿੰਨਾ ਚਿਰ ਇਹ ਥੋੜ੍ਹੇ ਜਿਹੇ ਬਰਾਊਨ ਨਹੀਂ ਹੁੰਦੇ, ਉਨਾ ਚਿਰ ਆਪਾਂ ਟਮਾਟਰ ਨਹੀਂ ਪਾਉਣੇਗੇ। ਆਪਾਂ ਇਹਦੇ ਵਿੱਚ ਹੁਣ ਨਮਕ ਪਾਵਾਂਗੇ, ਕਿਉਂਕਿ ਨਮਕ ਦੇ ਨਾਲ ਆਪਣਾ ਜਿਹੜਾ ਪਿਆਜ਼ ਆ ਅਤੇ ਟਮਾਟਰ ਆ ਉਹ ਛੇਤੀ ਭੁੱਜ ਜਾਂਦੇ ਆ। ਅਤੇ ਇਹਦੇ ਵਿੱਚ ਆਪਾਂ ਜਿੰਨਾ ਤੁਸੀਂ ਨਮਕ ਪਾਉਣਾ, ਆਪਾਂ ਨਮਕ ਹੀ ਪਾਇਆ ਹੋਇਆ, ਹੋਰ ਕੋਈ ਮਸਾਲਾ ਐਡ ਨਹੀਂ ਕੀਤਾ। ਇੱਧਰ ਹੁਣ ਮੈਂ ਕੜਾਹੀ ਰੱਖ ਲਈ ਹੈ, ਕਿਉਂਕਿ ਜਿਹੜਾ ਕੁੱਕਰ ਦੇ ਵਿੱਚ ਵੀਡੀਓ ਚੰਗੀ ਤਰ੍ਹਾਂ ਨਹੀਂ ਸੀ ਦਿਸ ਰਹੀ ਅਤੇ ਮੈਂ ਹੁਣ ਕੜਾਹੀ ਦੇ ਵਿੱਚ ਹੀ ਬਣਾਉਣੀ ਆ। ਆਪਾਂ ਕੜਾਹੀ ਦੇ ਵਿੱਚੋਂ, ਕੁੱਕਰ ਦੇ ਵਿੱਚੋਂ ਕੱਢ ਕੇ ਮਸਾਲਾ ਆਪਾਂ ਕੜਾਹੀ ਦੇ ਵਿੱਚ ਪਾ ਦਿਆਂਗੇ। ਹੁਣ ਕੜਾਹੀ ਦੇ ਵਿੱਚ ਬਹੁਤ ਹੀ ਆਪਾਂ ਨੂੰ ਵਧੀਆ ਦਿਸ ਰਿਹਾ, ਕਿਉਂਕਿ ਕੁੱਕਰ ਦੇ ਵਿੱਚ ਹਨੇਰਾ ਪੈ ਰਿਹਾ ਸੀ, ਇਸ ਕਰਕੇ ਮੈਂ ਹੁਣ ਕੜਾਹੀ ਦੇ ਵਿੱਚ ਬਣਾਉਣ ਬਿਹਤਰ ਸਮਝਿਆ, ਕਿਉਂਕਿ ਆਪਣਾ ਕੜਾਹੀ ਦੇ ਵਿੱਚ ਹੀ ਆਪਣਾ ਜ਼ਿਆਦਾ ਵਧੀਆ ਦਿਖ ਰਿਹਾ। ਪਹਿਲਾਂ ਮੈਂ ਕੁੱਕਰ ਦੇ ਵਿੱਚ ਬਣਾਉਂਦੀ ਸੀ, ਫਿਰ ਮੈਂ ਜਦੋਂ ਮੈਂ ਵੀਡੀਓ ਦੇਖੀ ਤਾਂ ਕੁੱਕਰ ਦੇ ਵਿੱਚ ਵਧੀਆ ਵੀਡੀਓ ਨਹੀਂ ਸੀ ਬਣ ਰਹੀ, ਇਸ ਕਰਕੇ ਮੈਂ ਕੜਾਹੀ ਦੇ ਵਿੱਚ ਆਪਣੇ ਪਿਆਜ਼ ਪਾ ਲਏ ਆ। ਦੇਖ ਸਕਦੇ ਜਿਹੜੀਆਂ ਹਰੀਆਂ ਮਿਰਚਾਂ ਬਹੁਤ ਹੀ ਵਧੀਆ ਲੱਗਦੀਆਂ ਵਿੱਚ। ਆਪਾਂ ਥੋੜ੍ਹੀਆਂ ਜਿਹੀਆਂ ਲੰਬੀਆਂ ਕੱਟੀਆਂ ਹਰੀਆਂ ਹਰੀਆਂ ਮਿਰਚਾਂ ਵੀ। ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਪਿਆਜ਼ ਤੇ ਅਦਰਕ ਤੇ ਆਪਣੀ ਮਿਰਚ, ਇਹਨਾਂ ਨੂੰ ਆਪਾਂ ਭੁੰਨ ਲਵਾਂਗੇ ਚੰਗੀ ਤਰ੍ਹਾਂ।
ਹੁਣ ਆਪਾਂ ਨੂੰ ਵਧੀਆ ਵੀਡੀਓ ਦਿਸ ਰਹੀ ਹੈ, ਕਿਉਂਕਿ ਕੁੱਕਰ ਦੇ ਵਿੱਚ ਇੰਨੀ ਸਾਫ਼ ਨਹੀਂ ਸੀ ਦਿਸ ਰਿਹਾ। ਜਿਹੜਾ ਆਪਣਾ ਪਿਆਜ਼ ਆਪਾਂ ਪਾਇਆ ਸੀ ਉਹ ਬਿਲਕੁਲ ਵੀ ਵਧੀਆ ਨਹੀਂ ਸੀ ਦਿਸ ਰਿਹਾ, ਤੇ ਹੁਣ ਕੜਾਹੀ ਦੇ ਵਿੱਚ ਬਹੁਤ ਵਧੀਆ ਵੀਡੀਓ ਦਿਸ ਰਹੀ ਹੈ ਆਪਣੀ। ਕਮੈਂਟ ਜ਼ਰੂਰ ਕਰਿਆ ਕਰੋ ਜੀ ਜੇ ਤੁਹਾਨੂੰ ਵੀਡੀਓ ਮੇਰੀ ਚੰਗੀ ਲੱਗੀ। ਹੁਣ ਇਹਨੂੰ ਆਪਾਂ ਢੱਕ ਦਿਆਂਗੇ। ਇਹ ਦੇਖੋ ਜੀ, ਆਪਣਾ ਜਿਹੜਾ ਹੈਗਾ ਪਿਆਜ਼ ਆਪਣਾ ਛੱਡ ਗਿਆ ਤੇਲ ਤੇ ਆਪਣਾ ਭੁੱਜ ਗਿਆ ਥੋੜ੍ਹਾ ਜਿਹਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਹੁਣ ਪਾਵਾਂਗੇ, ਕਿਉਂਕਿ ਜੇ ਪਹਿਲਾਂ ਆਪਾਂ ਟਮਾਟਰ ਪਾਵਾਂਗੇ ਤਾਂ ਫਿਰ ਆਪਣਾ ਜਿਹੜਾ ਪਿਆਜ਼ ਉਹ ਨਹੀਂ ਸੀ ਭੁੱਜਣਾ। ਤੇ ਦੇਖੋ ਜੀ, ਹੁਣ ਆਪਾਂ ਇਹ ਦੋ ਟਮਾਟਰ ਕੱਟੇ ਸੀ ਬਰੀਕ, ਇਹਦੀ ਤੁਸੀਂ ਪਿਊਰੀ ਬਣਾ ਕੇ ਵੀ ਪਾ ਸਕਦੇ ਆ। ਮੈਂ ਇਸੇ ਤਰ੍ਹਾਂ ਹੀ ਪਾਏ ਆ, ਕਿਉਂਕਿ ਮੈਂ ਪਿਆਜ਼ ਵੀ ਇਸੇ ਤਰ੍ਹਾਂ ਹੀ ਪਾਉਣੀ ਆ। ਤੁਸੀਂ ਇੱਕ ਵਾਰੀ ਜ਼ਰੂਰ ਇਸ ਤਰ੍ਹਾਂ ਬਣਾ ਕੇ ਦੇਖਿਓ ਜੋ ਸਬਜ਼ੀ। ਇਹਨਾਂ ਨੂੰ ਆਪਾਂ ਹੁਣ ਮਿਕਸ ਕਰ ਲੈਣਾ ਤੇ ਆਪਾਂ ਚੰਗੀ ਤਰ੍ਹਾਂ ਤੇਲ ਲਾ ਦੇਣਾ ਵੀ ਜਿਹੜਾ ਆਪਣਾ ਸਾਰੇ ਤੇਲ ਲੱਗ ਜਾਵੇ ਟਮਾਟਰਾਂ ਨੂੰ ਵੀ ਤੇ ਸਾਰੇ ਪਿਆਜ਼ਾਂ ਨੂੰ ਤਾਂ ਲੱਗਿਆ ਹੀ ਹੋਇਆ। ਤੇ ਆਪਾਂ ਮਿਕਸ ਕਰ ਦਿੱਤੇ ਆ। ਤੇ ਹੁਣ ਆਪਾਂ ਇਹਨੂੰ ਦਸ ਕੁ ਮਿੰਟ ਉੱਪਰ ਰੱਖ ਕੇ ਢੱਕ ਦਿਆਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਪਿਆ ਜਿਹੜਾ ਹੈਗਾ ਟਮਾਟਰ ਵੀ ਆਪਣਾ ਤਕਰੀਬਨ ਭੁੱਜ ਹੀ ਗਿਆ। ਆਪਾਂ ਥੋੜ੍ਹਾ ਜਿਹਾ ਹੋਰ ਪਕਾਵਾਂਗੇ।
ਲੀੜੇ ਬਣਾ ਲਾ ਆਂਟੀ।
ਥੋੜ੍ਹਾ ਜਿਹਾ ਆਪਣਾ ਜਿਹੜਾ ਟਮਾਟਰ ਪਾਇਆ ਕਰਕੇ ਥੋੜ੍ਹਾ ਜਿਹਾ ਆਪਣੇ ਥੱਲੇ ਲੱਗਦਾ, ਕਿਉਂਕਿ ਆਪਾਂ ਵਿੱਚ ਦੀ ਕੜਛੀ ਚਲਾਉਂਦੇ ਰਹਿਣਾ। ਆਪਣਾ ਨਮਕ ਪਾਇਆ ਹੋਇਆ ਇਹਦੇ ਵਿੱਚ।
ਹਾਂ, ਨਹੀਂ, ਮੇਰੇ ਤੋਂ ਨਹੀਂ ਕਹਿੰਦੇ ਆਈ ਦੇ
ਨਹੀਂ ਤਾਂ ਮੈਂ ਪੈਕਿੰਗ ਕਰਾ ਕੇ ਲਿਆ ਦੇ ਓਏ।
ਕੀ ਮੈਨੂੰ ਦੇ ਦੇ।
ਹਾਂ ਓਏ। ਅੱਜ ਇੱਕ ਬੁੱਢੀ ਦਾ ਲਿਆ ਦੇ।
ਲਿਆ ਦੇ।
ਮੇਰਾ
ਹੁਣ ਆਪਾਂ ਦੋ ਚਮਚੇ ਆਪਾਂ ਹਲਦੀ ਦੇ ਪਾ ਲਏ ਆ।
ਫਿਰ ਆਲੂ ਨੂੰ ਭੁੱਖ।
ਲਿਆ ਪੈਸਾ ਮੇਰਾ ਖਰਚ
ਰਹਿਣ ਦੇ ਯਾਰ, ਮੈਂ ਤੈਨੂੰ ਕਹੀ ਜਾਂਦਾ ਵੀ ਨਾ ਜਾ ਹੁਣ।
ਤੇ ਟੇਸਟ ਦੇ ਅਕੋਰਡਿੰਗ ਤੁਸੀਂ ਆਪਦਾ ਮਿਰਚ ਪਾਉਣੀ ਹੈ ਇਹਦੇ ਵਿੱਚ। ਜੇ ਕੋਈ ਜ਼ਿਆਦਾ ਖਾਂਦਾ ਤਾਂ ਜ਼ਿਆਦਾ ਮਿਰਚ ਪਾਉਣੀ ਹੈ, ਜੇ ਘੱਟ ਖਾਂਦਾ ਤਾਂ ਘੱਟ ਪਾਇਓ ਜੋ।
ਇਹਨੂੰ ਮੈਂ ਕੱਲ ਨੂੰ ਯਾਰ ਲਿਆ ਦੂੰਗਾ ਤੇ ਦੋ ਚੀਜ਼ਾਂ ਮੈਂ ਇਹਨੂੰ ਕਹੀ ਜਾਂਦਾ ਜਦੋਂ।
ਆਪਾਂ ਦੇਖੋ ਜੀ, ਥੋ ਛੋਟਾ ਜਿਹਾ ਆਪਣਾ ਚਮਚ ਲਿਆ ਵਿਆ ਤੇ ਆਪਾਂ ਜਾਣੀ ਕਿ ਡਬਲ ਆਪਾਂ ਤਿੰਨ ਚਮਚੇ ਭਰ ਕੇ ਆਪਾਂ ਮਿਰਚ ਦੇ ਪਾਏ ਹੋਏ ਆ।
ਹੋਰ ਕੁਛ ਖਵਾ ਦੇ ਓਏ।
ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਆ ਦੇ।
ਤੁਸੀਂ ਦੇਖ ਸਕਦੇ ਹੋ ਵੀ ਆਪਣਾ ਮਸਾਲਾ ਬਹੁਤ ਵਧੀਆ ਭੁੱਜ ਰਿਹਾ।
ਇਹਨੂੰ ਕੜਛੀ ਨੂੰ ਆਪਾਂ ਚਲਾਉਂਦੇ ਰਹਿਣਾ ਕਿਉਂਕਿ ਜਿਹੜਾ ਆਪਣਾ ਮਸਾਲਾ ਉਹ ਥੱਲੇ ਨਾ ਲੱਗ ਜਾਵੇ। ਇਹਦਾ ਆਪਣਾ ਆਪਾਂ ਤਾਂ ਭੁੰਨ ਰਹੇ ਹਾਂ ਕਿਉਂਕਿ ਜਿਹੜਾ ਹਲਦੀ ਦਾ ਕੱਚਾਪਣ ਉਹ ਨਹੀਂ ਆਉਂਦਾ, ਕਿਉਂਕਿ ਪੂਰੇ ਮਸਾਲੇ ਆਪਣੇ ਭੁੱਜ ਜਾਣਗੇ। ਹੁਣ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ ਵਿੱਚ, ਪਾਣੀ ਐਡ ਕਰ ਲੈਣਾ ਕਿਉਂਕਿ ਆਪਾਂ ਪਹਿਲਾਂ ਥੋੜ੍ਹਾ ਜਿਹਾ ਹੀ ਪਾਉਣਾ, ਕਿਉਂਕਿ ਆਪਣੇ ਜਿਹੜੇ ਮਸਾਲੇ ਆ ਉਹ ਭੁੱਜ ਜਾਣ ਇਹਦੇ ਵਿੱਚ, ਪਾਣੀ ਦੇ ਵਿੱਚ। ਤੇ ਇਹਨੂੰ ਆਪਾਂ ਹੁਣ ਉੱਪਰੋਂ ਢੱਕ ਦਿਆਂਗੇ। ਆਪਾਂ ਪੰਜ ਕੁ ਮਿੰਟ ਉੱਪਰੋਂ ਢੱਕੇ ਸੀਗੇ, ਤੁਸੀਂ ਦੇਖ ਸਕਦੇ ਹੋ ਆਪਣਾ ਮਸਾਲਾ ਬਹੁਤ ਹੀ ਵਧੀਆ ਭੁੱਜ ਕੇ ਰੈਡੀ ਹੋਇਆ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਤੇ ਆਪਾਂ ਵੇਖ ਜਿਹੜੇ 'ਚ ਆਪਾਂ ਛੋਲੇ ਉਬਾਲੇ ਸੀ ਉਹ ਹੀ ਮੈਂ ਪਾਣੀ ਪਾ ਰਹੀ ਹਾਂ, ਦੂਸਰਾ ਪਾਣੀ ਨਹੀਂ ਮੈਂ ਪਾ ਰਹੀ ਗੀ। ਜੇ ਆਪਣਾ ਘੱਟ ਲੱਗਾ ਤਾਂ ਤੁਸੀਂ ਦੂਸਰਾ ਪਾਣੀ ਵੀ ਪਾ ਸਕਦੇ ਹੋ, ਕਿਉਂਕਿ ਜਿਹਦੇ ਵਿੱਚ ਮੈਂ ਛੋਲੇ ਉਬਾਲੇ ਸੀਗੇ ਉਹਦਾ ਹੀ ਉਹੀ ਮੈਂ ਪਾਣੀ ਪਾ ਰਹੀ ਹਾਂ। ਤੇ ਹੁਣ ਉੱਪਰੋਂ ਆਪਾਂ ਢੱਕ ਦਿਆਂਗੇ। ਤੇ ਇੱਧਰ ਮੈਂ ਹੁਣ ਧਾਮਾ ਲੈ ਲਿਆ ਤੇ ਉਹਦੇ ਵਿੱਚ ਮੈਂ ਪਾਉਂਗੀ ਥੋੜ੍ਹੇ ਜਿਹੇ ਛੋਲੇ, ਜਿਹੜੇ ਆਪਣੇ ਉਬਾਲੇ ਹੋਏ ਆ ਛੋਲੇ ਉਹ ਆਪਾਂ ਲੈ ਲਵਾਂਗੇ। ਇਸੇ ਕਰਕੇ ਆਪਣੀ ਤਰੀ ਸੰਘਣੀ ਬਣੂਗੀ। ਤੇ ਹੁਣ ਆਪਾਂ ਘੋਟਣਾ ਲੈ ਲਿਆ ਤੇ ਇਹਦੇ ਨਾਲ ਆਪਾਂ ਜਮਾਂ ਫੇਹ ਲੈਣੇ ਆ ਛੋਲਿਆਂ ਨੂੰ। ਇਹਦੇ ਨਾਲ ਆਪਣੀ ਜਦੋਂ ਆਪਾਂ ਇਹਦੇ ਵਿੱਚ ਪਾ ਦਿਆਂਗੇ ਤੇ ਆਪਣੀ ਤਰੀ ਬਹੁਤ ਹੀ ਸੰਘਣੀ ਤੇ ਟੇਸਟੀ ਬਣੂਗੀ। ਤੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਜਮਾਂ ਪੀਸ ਲਵਾਂਗੇ। ਇਸ ਤੁਸੀਂ ਕੁੰਡੇ ਤੇ ਘੋਟਣੇ ਨਾਲ ਵੀ ਕਰ ਸਕਦੇ ਆ। ਤੇ ਮੈਂ ਆਪਣੇ ਧਾਮੇ ਵਿੱਚ ਹੀ ਪਾ ਲਏ, ਕਿਉਂਕਿ ਇਹ ਛੋਲੇ ਜਿਹੜੇ ਆਪਣੇ ਪਹਿਲਾਂ ਰਾ ਰਾਤ ਨੂੰ ਆਪਾਂ ਭਿਉਂ ਕੇ ਰੱਖਤੇ ਸੀਗੇ ਤੇ ਸੁਬਾਹ ਆਪਾਂ ਹੁਣ ਸਬਜ਼ੀ ਬਣਾਉਣ ਲੱਗੇ ਹਾਂ। ਸਾਰੀ ਰਾਤ ਭਿੱਜੇ ਰਹੇ ਆਪਣੇ ਤੇ ਆਪਾਂ ਚਾਰ ਵਿਸਲਾਂ ਵੀ ਵਜਾਤੀਆਂ ਸੀਗੀਆਂ ਕੁੱਕਰ ਵਿੱਚ ਪਾ ਕੇ। ਇਹ ਤੁਸੀਂ ਦੇਖ ਸਕਦੇ ਹੋ, ਇਹ ਚੰਗੀ ਤਰ੍ਹਾਂ ਆਪਣੇ ਆਪਾਂ ਫੇਹ ਫੇਹੀ ਜਾਂਦੇ ਹਾਂ ਜੀ ਇਹਨਾਂ ਨੂੰ। ਤੁਸੀਂ ਦੇਖ ਸਕਦੇ ਆ ਚੰਗੀ ਤਰ੍ਹਾਂ ਆਪਣੇ ਆਪਾਂ ਪੀਸ ਲਏ ਆ। ਤੇ ਹੁਣ ਆਪਾਂ ਇਹਨੂੰ ਵਿੱਚ ਪਾ ਦਿਆਂਗੇ।
ਆਹ ਦੇਖ ਸਕਦੇ ਵੀ ਆਪਣੀ ਤਰੀ ਵੀ ਆਪਣੀ ਰਿੱਝ ਰਿੱਝ ਕੇ ਦੇਖੋ ਜੀ ਵਧੀਆ ਬਣ ਗਈ ਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਛੋਲੇ ਆ ਉਹ ਪਾਵਾਂਗੇ, ਜਿਹੜੇ ਆਪਾਂ ਕੁੱਟੇ ਹੋਏ ਛੋਲੇ ਆ। ਇਹ ਆਪਾਂ ਜਿਹੜੇ ਕੁੱਟੇ ਹੋਏ ਛੋਲੇ ਉਹ ਵਿੱਚ ਆਪਾਂ ਪਾ ਰਹੇ ਹਾਂ ਤੇ ਇਹਨਾਂ ਨੂੰ ਆਪਾਂ ਕਰ ਦਿਆਂਗੇ ਮਿਕਸ। ਇਹ ਆਪਾਂ ਚੰਗੀ ਤਰ੍ਹਾਂ ਹਿਲਾ ਲੈਣੇ ਆ। ਦੇਖੋ ਜੀ, ਆਪਣੇ ਜਿਹੜੇ ਆਪਾਂ ਪਾਏ ਸੀ ਵਿੱਚ ਛੋਲੇ ਉਹ ਚੰਗੀ ਤਰ੍ਹਾਂ ਰਿੱਝ ਗਏ ਆ, ਆਪਾਂ ਪੀਸ ਕੇ ਪਾਏ ਸੀਗੇ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਉਹ ਜਿਹਦੇ ਵਿੱਚ ਆਪਾਂ ਆਪਦੇ ਛੋਲੇ ਕੁੱਟੇ ਸੀ ਤੇ ਉਹਦੇ ਵਿੱਚ ਹੀ ਆਪਾਂ ਪਾਣੀ ਪਾ ਕੇ ਤੇ ਵਿੱਚ ਪਾਤਾ ਪਾਣੀ ਇਹਦੇ। ਤੇ ਹੁਣ ਆਪਾਂ ਦੂਸਰੇ ਜਿਹੜੇ ਆਪਣੇ ਛੋਲੇ ਉਬਾਲੇ ਹੋਏ ਆ ਤੇ ਪਾਣੀ ਆ ਉਹ ਆਪਾਂ ਪਾ ਦਿਆਂਗੇ। ਇਹ ਮੇਰਾ ਪਾਣੀ ਥੋੜ੍ਹਾ ਜਿਹਾ ਮੈਨੂੰ ਘੱਟ ਲੱਗਦਾ ਤੇ ਮੈਂ ਦੂਸਰਾ ਪਾਣੀ ਵੀ ਇਹਦੇ ਵਿੱਚ ਪਾਉਂਗੀ। ਤੁਸੀਂ ਹਜੇ ਇਸੇ ਤਰ੍ਹਾਂ ਹੀ ਇਹਨਾਂ ਨੂੰ ਢੱਕ ਦਿਓ ਜੀ ਉੱਪਰੋਂ। ਤੇ ਦੇਖੋ ਜੀ, ਮੈਂ ਢੱਕਤੇ ਸੀਗੇ ਉੱਪਰੋਂ। ਇਹ ਆਪਾਂ ਹੁਣ ਕਾਲੀ ਮਿਰਚ ਪਾਊਡਰ ਪਾਵਾਂਗੇ। ਕਾਲੀ ਮਿਰਚ ਪਾਊਡਰ ਤੁਸੀਂ ਜ਼ਰੂਰ ਪਾਉਣਾ, ਇਹਦੇ ਨਾਲ ਜਿਹੜੀ ਵਾਈ ਹੁੰਦੀ ਆ ਛੋਲਿਆਂ ਦੇ ਵਿੱਚ ਉਹ ਆਪਾਂ ਨੂੰ ਨਹੀਂ ਹੁੰਦੀ। ਕਾਲੀ ਮਿਰਚ ਹਮੇਸ਼ਾ ਹੀ ਹਰੇਕ ਸਬਜ਼ੀ ਵਿੱਚ ਪਾਉਣੀ ਚਾਹੀਦੀ ਆ। ਇਹਦੇ ਨਾਲ ਟੇਸਟ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਗਾ, ਸਮਾਂ ਦੀ ਸਬਜ਼ੀ ਵਿੱਚ ਸਵਾਦ ਜ਼ਿਆਦਾ ਆਉਂਦਾ। ਤੇ ਇਹਨੂੰ ਆਪਾਂ ਢੱਕ ਦਿਆਂਗੇ। ਤਾਂ ਦੇਖ ਸਕਦੇ ਹਾਂ ਜੀ, ਮੈਂ ਪਾਣੀ ਵਿੱਚ ਹੋਰ ਪਾਤਾ ਸੀਗਾ। ਇਹਨੂੰ ਆਪਾਂ ਹੁਣ ਢੱਕ ਦਿਆਂਗੇ। ਆਪਾਂ ਢੱਕਤਾ ਸੀਗਾ ਤੇ ਦੇਖੋ ਜੀ, ਆਪਣੀ ਸਬਜ਼ੀ ਹੈ ਜਿਹੜੀ ਆਪਾਂ ਵੀਹ ਤੋਂ ਪੱਚੀ ਮਿੰਟ ਇਹਨੂੰ ਪਕਾਇਆ ਤੇ ਬਹੁਤ ਹੀ ਟੇਸਟੀ ਬਣੀ ਹੈ ਜੀ ਇਹ। ਤੁਸੀਂ ਇਹਦਾ ਟੈਕਸਚਰ ਦੇਖ ਸਕਦੇ ਹੋ, ਬਹੁਤ ਹੀ ਵਧੀਆ ਆਇਆ। ਉੱਪਰ ਵੇਖੋ ਜੀ ਕਿਵੇਂ ਕਿਸ ਤਰ੍ਹਾਂ ਇਹਦਾ ਰੈੱਡ ਰੈੱਡ ਬਣ ਕੇ ਉੱਪਰ ਆ ਗਿਆ ਤੇ ਬਹੁਤ ਹੀ ਇਹ ਮੀਟ ਵਰਗੀ ਸਬਜ਼ੀ ਬਣੀ ਆ। ਤੁਸੀਂ ਇਸ ਤਰੀਕੇ ਨਾਲ ਬਹੁਤ ਬਹੁਤ ਹੀ ਵਧੀਆ ਜਿਹੜਾ ਮੈਂ ਤਰੀਕਾ ਤੁਹਾਨੂੰ ਦੱਸਿਆ, ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣੀ। Thank you for watching.